ਚਾਹੇ ਤੁਸੀਂ ਇਹ ਲੜੀ ਨੂੰ ਪਾਵਰ ਬੈਂਕ ਨਾਲ ਚਲਾ ਲਓ, ਚਾਹੇ ਤੁਸੀਂ ਆਪਣੇ ਫੋਨ ਨਾਲ OTG ਲਾ ਕੇ ਚਲਾ ਲਓ।
ਅੱਛਾ ਜੀ।
ਮੰਨ ਲਓ ਤੁਸੀਂ ਇਦਾਂ ਹੱਥ ਰੱਖਿਆ, ਇਹਦੇ ਹਨੇਰਾ ਹੋ ਜਾਣਾ, ਇਹਨੇ ਆਟੋਮੈਟਿਕ ਚੱਲ ਪੈਣਾ।
ਅੱਛਾ ਜੀ।
ਤੇ ਦਿਨ ਦੇ ਵਿੱਚ, ਹਾਂਜੀ ਹਾਂਜੀ
ਲਓ ਜੀ, ਜਦੋਂ ਹਨੇਰਾ ਹੋ ਜਾਂਦਾ ਨਾ, ਇਹ ਸਮਝੋ ਸੈਂਸਰ ਹੀ ਆ ਜੀ ਇੱਕ। ਹਨੇਰਾ ਹੋ ਗਿਆ, ਆ ਨੇੜੇ ਲਿਆ ਯਾਰ ਦਿਖਾ ਕੇ। ਇਹ ਹੈਗਾ ਇਹਨੂੰ ਚਲਾਉਣ ਵਾਲਾ ਲੜੀ ਨੂੰ ਸੋਲਰ ਪੈਨਲ ਕਹਿ ਲਓ ਹਨਾ।
ਹਾਂਜੀ, ਸੋ ਲੜੀ ਆਪਾਂ ਇਦਾਂ ਦੀ ਲੈ ਕੇ ਆਏ ਆ ਜੀ, ਇਹਨੂੰ ਬਿਜਲੀ ਦੀ ਹੀ ਲੋੜ ਨਹੀਂ, ਕਿਉਂਕਿ ਇਹੀ ਆਪਾਂ ਨੇ ਸੋਲਰ ਤੇ ਕਰਤੀ ਆ।
ਅੱਛਾ ਜੀ। ਲਓ ਜੀ, ਸੋਲਰ ਸਿਸਟਮ ਵਾਲੀਆਂ ਲੜੀਆਂ ਲੈ ਕੇ ਆਏ ਨੇ ਬਾਈ। ਅੱਛਾ ਬਾਈ ਜੀ, ਕੀ ਪ੍ਰਾਈਸ ਰਹੂਗਾ ਜੀ ਇਹਦਾ?
ਇਹ ਸਿਰਫ ਆਪਣੇ ਕੋਲ ਮਿਲ ਜੂ ਜੀ 400 ਰੁਪਏ ਦੀ।
ਅੱਛਾ ਜੀ।
ਤੇ ਇਹ ਵੀ ਇੱਕ ਐਪ ਨਾਲ ਚੱਲਣ ਵਾਲੀ ਲੜੀ ਹੈ ਜੀ, ਇਹਦੇ ਨਾਲ ਰਿਮੋਟ ਵੀ ਹੈ, ਐਪ ਵੀ ਹੈ।
ਅੱਛਾ ਜੀ।
ਤੁਸੀਂ ਇੰਸਟਾਲ ਕਰਕੇ ਆਪਣੇ ਹਿਸਾਬ ਨਾਲ ਮੋਡ ਚੇਂਜ ਕਰ ਸਕਦੇ ਹੋ
ਲਓ ਜੀ, ਆ ਲਓ ਜੀ, ਆ ਹੈਗੀ ਜੀ ਹੈਡਲਾਈਟ। ਆ ਤੁਸੀਂ ਆਪਦੇ ਕੰਮ ਦੇ ਹਿਸਾਬ ਨਾਲ ਕਿਤੇ ਖੇਤ ਗਏ ਆ, ਨੱਕਾ ਨੁੱਕਾ ਬੰਨਣਾ ਨਾ, ਤੇ ਐਂ ਕਰਕੇ ਐਡਜਸਟ ਕਰਕੇ ਆਪਾਂ ਕੰਮ ਵੀ ਕਰ ਸਕਦੇ।
ਕਿਤੇ ਵੀ।
ਬਿਨਾਂ ਤਾਰ ਤੋਂ ਪਾਣੀ 'ਚ ਸੁੱਟ ਦੋ ਭਾਵੇਂ ਬਾਈ ਜੀ, ਹਨਾ ਜੀ।
ਬਿਲਕੁਲ ਜੀ, ਭਾਵੇਂ ਪਾਣੀ ਦੇ ਵਿੱਚ ਸੁੱਟੀ ਰੱਖੋ ਇਹਨੂੰ।
ਲਓ ਜੀ, ਹੱਥ 'ਚ ਫੜੀ ਹੈ ਜੀ, ਦੇਖੋ।
ਬਿਲਕੁਲ ਜੀ। ਤੇ ਉਹ ਦੂਜੀ ਗੱਲ ਇਹ ਹੈ ਜੀ, ਸਪੈਸ਼ਲਟੀ ਇਹਦੀ, ਇਹਦੇ 'ਚ ਤਾਰ ਹੀ ਹੈ ਨਹੀਂ। ਮੰਨ ਲਓ ਆਪਾਂ ਇੱਕ।
ਅੱਛਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਇਸ ਵੀਡੀਓ ਦੇ ਵਿੱਚ, ਅੱਜ ਦੇ ਵਲੌਗ ਦੇ ਵਿੱਚ ਜੀ। ਆਪਾਂ ਪਟਿਆਲੇ ਖੜੇ ਆ ਬਾਈ ਜੀ ਕੋਲ। ਇੱਥੇ ਨਾ ਜਿਵੇਂ ਹੁਣ ਦੀਵਾਲੀ ਆ ਰਹੀ ਹੈ ਜੀ, ਦੀਵਾਲੀ ਵਾਸਤੇ ਬਾਈ ਜੀ ਹਰਾਂ ਕੋਲ ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਲਾਈਟਸ ਨੇ ਤੇ ਬੜੀਆਂ ਚੀਜ਼ਾਂ ਨੇ ਇਹਨਾਂ ਕੋਲ। ਤੇ ਮੈਂ ਕਿਹਾ ਕਿਉਂ ਨਾ ਤੁਹਾਨੂੰ ਸਾਰਿਆਂ ਨੂੰ ਉਹਨਾਂ ਚੀਜ਼ਾਂ ਨਾਲ ਵਾਕਿਫ ਕਰਾਵਾਂ, ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂ। ਤੇ ਸਭ ਤੋਂ ਪਹਿਲਾਂ ਬਾਈ ਜੀ ਨਾਲ ਗੱਲ ਕਰਦੇ ਹਾਂ, ਨਾਲੇ ਐਡਰੈਸ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਈ ਮਾਰਕੀਟ ਪਟਿਆਲਾ ਤੇ। ਐਡਰੈਸ ਹੈਗਾ ਜੀ ਸਾਡਾ ਸਰਹੰਦ ਰੋਡ, ਨੇੜੇ ਸਾਡੇ ਪੈਂਦਾ ਜੀ ਪੈਪਸੀ ਗੋਦਾਮ ਜਾਂ Hemkund petrol pump, Whirlpool showroom ਦੀ ਬੈਕ ਸਾਈਡ ਸਟੋਰ ਹੈ ਜੀ ਆਪਣਾ ਈ ਮਾਰਕੀਟ ਪਟਿਆਲਾ ਦੇ ਨਾਮ ਤੇ।
ਹਾਂਜੀ, ਲਓ ਜੀ, ਐਡਰੈਸ ਤੁਸੀਂ ਪੁੱਛਦੇ ਹੁੰਦੇ ਹੋ, ਸਭ ਤੋਂ ਪਹਿਲਾਂ ਅੱਜ ਆਪਾਂ ਐਡਰੈਸ ਹੀ ਦੱਸਤਾ ਤੇ ਜ਼ਿਆਦਾ ਟਾਈਮ ਆਪਾਂ ਲਾਉਣਾ ਨਹੀਂਗਾ। ਤੁਹਾਨੂੰ ਥੋੜੀਆਂ ਥੋੜੀਆਂ ਚੀਜ਼ਾਂ ਜਿਹੜੀਆਂ ਵਧੀਆ ਵਧੀਆ ਲੜੀਆਂ ਨੇ, ਜਿਵੇਂ ਲਾਈਟਸ ਨੇ ਅਲੱਗ-ਅਲੱਗ ਤਰ੍ਹਾਂ ਦੀਆਂ। ਵੇਖੋ, ਨਾਰਮਲ ਜਿਹੜੀਆਂ ਲਾਈਟਸ ਨੇ ਲੜੀਆਂ ਵੀਰ ਜੀ, ਉਹ ਨਾਰਮਲ ਅੱਜ ਕੱਲ ਪਿੰਡਾਂ 'ਚ ਵੀ ਦੁਕਾਨਾਂ 'ਚ ਮਿਲ ਜਾਂਦੀਆਂ ਨੇ।
ਨਾਰਮਲ ਬਾਜ਼ਾਰ ਦੇ ਵਿੱਚ ਨਾਰਮਲ ਮਿਲ ਜਾਂਦੇ।
ਕੁਝ ਅਲੱਗ ਦਿਖਾਓ ਆਪਾਂ ਨੂੰ, ਤੁਸੀਂ ਕੀ ਦਿਖਾਓਗੇ ਜੀ?
ਅਸੀਂ ਵੇਚਦੇ ਹੀ ਸਾਰੀਆਂ ਚੀਜ਼ਾਂ ਅਲੱਗ ਹੈ ਜੀ, ਜਿਹੜੀਆਂ ਤੁਹਾਨੂੰ ਬਾਜ਼ਾਰ ਦੇ ਵਿੱਚ ਜਾਂ ਤੁਹਾਡੇ ਨੇੜੇ ਤੇੜੇ ਕਿਤੇ ਮਿਲਦੀਆਂ ਹੀ ਨਹੀਂ।
ਜੀ
ਤੇ ਉਹਦੇ ਵਿੱਚ ਜਿਵੇਂ ਹੁਣ ਮੈਂ ਤੁਹਾਨੂੰ ਦਿਖਾਉਣ ਲੱਗਿਆ ਜੀ, ਆਹ ਮੇਰੇ ਹੱਥ ਦੇ ਵਿੱਚ ਹੈਗਾ ਜੀ ਪਾਵਰ ਬੈਂਕ। ਤੁਸੀਂ ਇਹ ਲੜੀ ਨੂੰ, ਚਾਹੇ ਤੁਸੀਂ ਇਹ ਲੜੀ ਨੂੰ ਪਾਵਰ ਬੈਂਕ ਨਾਲ ਚਲਾ ਲਓ, ਚਾਹੇ ਤੁਸੀਂ ਆਪਣੇ ਫੋਨ ਨਾਲ OTG ਲਾ ਕੇ ਚਲਾ ਲਓ, ਉਹਦੇ ਨਾਲ ਵੀ ਚੱਲੂਗੀ ਜੀ।
ਹਾਂ, ਦਿਖਾਓ ਵੀ ਨੇੜੇ ਪਾਵਰ ਬੈਂਕ। ਅੱਛਾ ਜੀ। ਅੱਛਾ ਜੀ।
ਦੂਜੀ ਗੱਲ ਇਹ ਹੈਗੀ ਆ, ਵਾਟਰਪ੍ਰੂਫ ਲੜੀ ਹੈ, ਇਹ ਬਿਨਾਂ ਤਾਰ ਤੋਂ ਹੁੰਦੀ ਹੈ ਜੀ।
ਲਓ ਜੀ, ਕਰੋ ਚੈੱਕ ਜੀ, ਇਹ ਹੈਗੀ ਆ ਵਾਟਰਪ੍ਰੂਫ ਲੜੀ ਤੇ ਬਿਨਾਂ ਤਾਰ ਤੋਂ ਪਾਣੀ 'ਚ ਸੁੱਟ ਦੋ ਭਾਵੇਂ ਬਾਈ ਜੀ, ਹਨਾ ਜੀ।
ਬਿਲਕੁਲ ਜੀ, ਭਾਵੇਂ ਪਾਣੀ ਦੇ ਵਿੱਚ ਸੁੱਟੀ ਰੱਖੋ ਇਹਨੂੰ।
ਲਓ ਜੀ, ਹੱਥ 'ਚ ਫੜੀ ਹੈ ਜੀ, ਦੇਖੋ।
ਬਿਲਕੁਲ ਜੀ। ਤੇ ਉਹ ਦੂਜੀ ਗੱਲ ਇਹ ਹੈ ਜੀ, ਸਪੈਸ਼ਲਟੀ ਇਹਦੀ, ਇਹਦੇ 'ਚ ਤਾਰ ਹੀ ਹੈ ਨਹੀਂ। ਮੰਨ ਲਓ ਆਪਾਂ ਇੱਕ ਸਿਰੇ ਤੋਂ ਇੱਕ ਪਾਸਾ ਇਹਦਾ ਲੜੀ ਦਾ ਕੱਟ ਦਈਏ ਤਾਂ ਇਹ ਬੁਝੂਗੀ ਨਹੀਂ, ਇਹ ਜਲਦੀ ਹੀ ਰਹੂਗੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਤੀਜਾ ਇਹਦੇ ਵਿੱਚ ਮਿਲ ਜਾਣੀ ਹੈ ਜੀ ਇੱਕ ਮਿਊਜ਼ਿਕ ਐਪ ਹੈ ਜੀ ਇਹਦੇ ਵਿੱਚ।
ਅੱਛਾ ਜੀ।
ਤੁਸੀਂ ਆਪਣੇ ਫੋਨ ਤੇ ਸਕੈਨਰ ਨਾਲ ਐਪ ਡਾਊਨਲੋਡ ਕਰਕੇ 200 ਤੋਂ ਵੱਧ ਫੰਕਸ਼ਨ ਨੇ ਜਿਹੜੇ ਉਹ ਯੂਜ਼ ਕਰ ਸਕਦੇ ਹੋ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ।
ਅੱਛਾ ਜੀ।
ਸਾਊਂਡ ਸੈਂਸਰ ਹੈ ਜੀ ਇਹਦੇ ਵਿੱਚ, ਮਿਊਜ਼ਿਕ ਤੇ ਨੱਚੂਗੀ ਵੀ, ਮਿਊਜ਼ਿਕ ਦੀ ਤਰਜ਼ ਦੇ ਹਿਸਾਬ ਨਾਲ ਇਹ ਵਰਕਿੰਗ ਕਰੂਗੀ।
ਲਓ ਜੀ, ਉਹ ਆਪਾਂ ਦੇਖਦੇ ਨਹੀਂ ਹੁੰਦੇ ਜਿਵੇਂ ਮਿਊਜ਼ਿਕ ਲਾਉਂਦੇ ਆ, ਪਹਿਲਾਂ ਪੁਰਾਣੇ ਡੈਕ ਤੇ ਆਉਂਦਾ ਸੀ, ਉੱਪਰ ਥੱਲੇ ਲਾਈਟਾਂ ਜੀਆਂ ਜਾਂਦੀਆਂ according to base, according to ਹਨਾ, ਜਿਵੇਂ ਉਹ ਕਰਦੇ ਸੈੱਟ।
ਹਾਂਜੀ ਹਾਂਜੀ
ਇਹ ਬਾਈ ਕਹਿੰਦਾ ਵੀ ਉਵੇਂ ਡਿਜ਼ਾਈਨ ਕੱਢੂਗੀ। ਆਹ ਦਿਖਾਓ ਮਾੜਾ ਜਿਹਾ। ਆਹ ਲਓ ਜੀ, ਆਹ ਪਾਵਰ ਬੈਂਕ ਹੈ, ਤੇ ਮੈਂ ਤਾਂ ਆਖਿਆ ਸੀ ਕੋਈ ਸੋਲਰ ਸਿਸਟਮ ਵਾਲੀ ਕੋਈ ਚੀਜ਼ ਹੈ
ਇਹ। ਸੋਲਰ ਪਾਵਰ ਬੈਂਕ ਵੀ ਅਵੇਲੇਬਲ ਹੁੰਦੇ ਨੇ ਜੀ ਆਪਣੇ ਕੋਲ। 10,000 mAh ਦਾ ਸੋਲਰ ਪਾਵਰ ਬੈਂਕ ਹੈ।
ਲਓ ਜੀ, ਇਹ ਸੋਲਰ ਪਾਵਰ ਬੈਂਕ ਹੈ। ਇਹ ਧੁੱਪ ਨਾਲ ਚਾਰਜ ਹੁੰਦਾ ਬਸ ਫਿਰ?
ਧੁੱਪ ਨਾਲ ਚਾਰਜ ਹੁੰਦਾ ਜੀ। ਆਹ ਕੇਬਲਾਂ ਵੀ ਇਹਦੇ ਨਾਲ ਦਿੱਤੀਆਂ ਹੋਈਆਂ ਨੇ ਤੁਹਾਨੂੰ, ਐਕਸਟਰਾ ਕੇਬਲ ਵੀ ਕੋਈ ਚੱਕਣ ਦੀ ਲੋੜ ਨਹੀਂ।
ਲਓ ਜੀ, ਅਲੱਗ ਚੀਜ਼ਾਂ ਰੱਖੀਆਂ ਨੇ ਬਾਈ ਨੇ, ਬਸ ਤੁਸੀਂ ਹੁਣ ਦੇਖੀ ਚੱਲਿਓ। ਇਹ ਤਾਂ ਆ ਗਈ ਜੀ ਲੜੀ। ਅੱਛਾ, ਇਹ ਅੱਡ ਹੋ ਜਾਂਦੀ ਹੈ ਇਹਦੇ ਨਾਲੋਂ ਫਿਰ ਜੀ?
ਹਾਂਜੀ, USB।
ਆਹ ਦੇਖੋ ਜੀ, ਆਹ USB ਆ, ਉਤਾਰਤੀ ਆ ਤੇ ਲੜੀ ਬੰਦ। ਇੱਥੇ ਹੁਣ ਤੁਸੀਂ ਫੋਨ ਆਪਣਾ ਜਿਹੜਾ ਚਾਰਜ ਲਾ ਸਕਦੇ ਹੋ, ਹਨਾ ਜੀ?
ਬਿਲਕੁਲ ਜੀ, ਬਿਲਕੁਲ। ਲੜੀ ਦੇ ਪ੍ਰਾਈਸ ਦੀ ਗੱਲ ਕਰ ਲਈਏ ਜੀ, ਇਹ 30 ਫੁੱਟ ਦਾ ਸਾਈਜ਼ ਹੈ। ਅੱਛਾ ਜੀ। ਇਹਦਾ ਰੇਟ ਰਹਿਣ ਵਾਲਾ ਜੀ ਸਿਰਫ 500 ਰੁਪਏ। ਅਗਰ ਤੁਸੀਂ ਘਰ ਬੈਠ ਕੇ ਮੰਗਵਾਉਣਾ ਚਾਹੁੰਦੇ ਹੋ ਤਾਂ 550 ਰੁਪਏ ਦੇ ਵਿੱਚ ਤੁਹਾਡੇ ਘਰ ਹੀ ਪਹੁੰਚ ਜਾਊਗੀ।
50 ਰੁਪਏ ਡਿਲੀਵਰੀ ਚਾਰਜ ਲੱਗਣਗੇ ਜੀ ਤੇ ਇਹ ਲੜੀ ਤੁਹਾਡੇ ਘਰੇ ਪਹੁੰਚ ਜੂਗੀ। ਵਾਟਰਪ੍ਰੂਫ ਲੜੀ ਹੈ ਜੀ, ਪਾਣੀ ਸੁੱਟ ਕੇ ਚਲਾਓ। ਇਹ ਜਿਵੇਂ ਵੀਰੇ ਉਹ ਆਪਾਂ ਦੇਖਦੇ ਆ ਲੋਕਾਂ ਨੇ ਘਰੇ ਆਪਣੇ ਵਾਟਰ ਦੇ ਵਿੱਚ ਰੱਖੇ ਹੁੰਦੇ ਨੇ ਪੈਬਲਸ, ਪੱਥਰ ਰੱਖੇ ਹੁੰਦੇ ਨੇ ਸਮਾਨ, ਉਹਨਾਂ ਵਿੱਚ ਵੀ ਲੱਗ ਸਕਦੀ ਹੈ?
ਬਿਲਕੁਲ, ਜਿੱਥੇ ਮਰਜ਼ੀ ਲਾਓ ਜੀ ਇਹਨੂੰ, ਮਤਲਬ ਖਰਾਬ ਹੋਣ ਵਾਲੀ ਤਾਂ ਇਹਦੇ ਚ ਕੁਝ ਹੈ ਹੀ ਨਹੀਂ।
ਲਓ ਜੀ, ਇੱਕ ਤਾਂ ਇਹ ਆ ਗਈ ਵੀਰ ਜੀ, ਹੋਰ ਦਿਖਾਓ ਅਲੱਗ ਵੈਰਾਈਟੀ।
ਦੂਜੀ ਗੱਲ ਕਰ ਲਈਏ ਜੀ ਆਪਾਂ ਪਾਵਰ ਬੈਂਕ ਦੀ, ਸਾਰੀਆਂ ਪੋਰਟਾਂ ਇਹਦੇ ਵਿੱਚ ਹੀ ਦਿੱਤੀਆਂ ਹੋਈਆਂ ਨੇ ਤੁਹਾਨੂੰ, ਮਤਲਬ ਐਕਸਟਰਾ ਆਪਣੀ ਪੋਰਟ ਵੀ ਚੱਕਣ ਦੀ ਨਾਲ ਲੋੜ ਨਹੀਂ ਹੈ।
ਆਈਫੋਨ,
ਆਈਫੋਨ ਹੋ ਗਿਆ, C type ਹੋ ਗਿਆ ਤੇ ਨਾਰਮਲ ਜਿਹੜੇ ਪਹਿਲਾਂ ਆਉਂਦੇ ਸੀ, ਤੇ ਨਾਲੇ ਲੈਪਟਾਪ ਦਾ ਚਾਰਜਰ ਵੀ ਹੋ ਗਿਆ। 10,000 mAh ਦਾ ਹੈਗਾ ਜੀ ਇਹ, ਤੇ ਇਹਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 1000 ਰੁਪਈਆ।
ਲਓ ਜੀ।
1000 ਰੁਪਏ ਦੇ ਵਿੱਚ ਆਪਾਂ ਪਾਵਰ ਬੈਂਕ ਦੇਣ ਲੱਗੇ ਆ ਜੀ।
ਇਹ ਬਾਈ ਜੀ ਨਾਲ ਨਾਲ ਤੁਹਾਨੂੰ ਰੇਟ ਵੀ ਦੱਸੀ ਜਾਂਦੇ ਨੇ, ਤੇ ਇਹ ਨਾ ਹੁਣ ਉਲਾਂਭਾ ਦਿਓ ਬਈ ਰੇਟ ਨਹੀਂ ਦੱਸਿਆ ਤੁਸੀਂ। ਬਾਕੀ ਕਮੈਂਟ ਕਰਕੇ ਵੀ ਕੋਈ ਚੀਜ਼, ਨੰਬਰ ਵੀ ਆ ਜਾਊਗਾ ਬਾਈ ਜੀ ਦਾ, ਤੇ ਕਮੈਂਟ ਕਰਕੇ ਤੁਸੀਂ ਜਾਂ ਇਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ, ਠੀਕ ਹੈ ਨਾ ਵੀਰ ਜੀ?
ਬਿਲਕੁਲ ਜੀ, ਬਿਲਕੁਲ। ਤੋਂ ਅਗਲੀ ਆਈਟਮ ਮੈਂ ਤੁਹਾਨੂੰ ਦਿਖਾਉਣ ਲੱਗਿਆ ਜੀ। ਸਾਡੇ ਕੋਲ ਜਿਵੇਂ ਹੁਣ ਤੁਸੀਂ ਬਾਜ਼ਾਰ 'ਚ ਦੇਖਿਆ ਹੋਣਾ ਨਾਰਮਲ ਲੜੀਆਂ।
ਹਾਂਜੀ।
ਇਹ ਲੜੀ ਆਪਾਂ ਐਦਾਂ ਦੀ ਲੈ ਕੇ ਆਏ ਆ ਜੀ, ਇਹਨੂੰ ਬਿਜਲੀ ਦੀ ਹੀ ਲੋੜ ਨਹੀਂ, ਕਿਉਂਕਿ ਇਹੀ ਆਪਾਂ ਨੇ ਸੋਲਰ ਤੇ ਕਰਤੀ ਹੈ।
ਲਓ ਜੀ, ਸੋਲਰ ਸਿਸਟਮ ਵਾਲੀਆਂ ਲੜੀਆਂ ਲੈ ਕੇ ਆਏ ਨੇ ਬਾਈ ਜੀ ਤੁਹਾਡੇ ਵਾਸਤੇ।
ਬਿਲਕੁਲ ਜੀ।
ਲਾਈਟ ਦੀ ਲੋੜ ਨਹੀਂ ਹੈਗੀ, ਬਸ ਧੁੱਪੇ ਚਾਰਜ ਕਰ ਲਓ ਤੇ ਚਲਾ ਲਓ।
ਗੱਲ ਆ, ਆਪਣੇ ਨੇੜੇ ਤੇੜੇ ਇਹ ਤੁਹਾਨੂੰ ਲੜੀ ਕਿਤੇ ਮਿਲਣੀ ਓ ਨਹੀਂ।
ਲਓ ਜੀ।
ਸਾਈਜ਼ ਇਹਦੀ ਗੱਲ ਕਰ ਲਈਏ ਜੀ, ਇਹ ਆਪਣੇ ਕੋਲ 90 ਫੁੱਟ ਦੇ ਵਿੱਚ ਹੈ।
ਅੱਛਾ ਜੀ, ਇਹ ਸਾਰਾ ਗੁੱਛਾ 90 ਫੁੱਟ ਦਾ ਹੈ?
ਹਾਂਜੀ, ਇਹ 90 ਫੁੱਟ ਦੇ ਵਿੱਚ ਹੈ ਤੇ ਇੱਕ ਆਪਣੇ ਕੋਲ ਇਹਦਾ ਸਾਈਜ਼ ਹੈਗਾ 150 ਰੁਪਏ ਦੇ ਵਿੱਚ ਹੈ।
ਲਓ ਜੀ।
ਤੇ ਇੱਕ ਵਾਰੀ ਲਾਉਣਾ ਜੀ ਇਹਨੂੰ, ਇਹਨੂੰ ਔਨ ਕਰਨ ਦੀ ਲੋੜ ਨਹੀਂ ਤੁਹਾਨੂੰ, ਆਫ ਕਰਨ ਦੀ ਲੋੜ ਨਹੀਂ, ਕੋਈ ਮੀਂਹ ਕਣੀ ਦਾ ਡਰ ਨਹੀਂ, ਜਿਵੇਂ ਮਰਜ਼ੀ ਲੱਗੀ ਰਹੇ, ਕੋਈ ਚੱਕਰ ਵਾਲੀ ਗੱਲ ਨਹੀਂ।
ਲਓ ਜੀ, ਕਰੋ ਚੈੱਕ।
ਤੇ ਇਹਦੇ ਪ੍ਰਾਈਸ ਦੀ ਆਪਾਂ ਗੱਲ ਕਰੀਏ ਜੀ, ਪ੍ਰਾਈਸ ਥੋੜਾ ਜਿਹਾ ਨਾਰਮਲ ਲੜੀਆਂ ਨਾਲੋਂ ਇਹਦਾ ਜ਼ਿਆਦਾ ਹੁੰਦਾ ਹੈ। ਤੇ ਜਿਵੇਂ ਹੁਣ ਇਹਦੇ ਪ੍ਰਾਈਸ ਦੀ ਗੱਲ ਕਰੀਏ, 90 ਫੁੱਟ ਦਾ ਸਾਈਜ਼ ਹੈ ਜੀ ਜਿਹੜਾ, ਉਹ 1000 ਰੁਪਏ ਦਾ, ਤੇ 150 ਫੁੱਟ ਦੀ ਗੱਲ ਕਰੀਏ ਤਾਂ ਉਹ ਹੈਗਾ ਜੀ 1500 ਰੁਪਏ ਦਾ।
ਇਹ ਵੀਰੇ ਜਿਵੇਂ ਤੁਸੀਂ ਦੱਸ ਰਹੇ ਹੋ ਨਾ ਇਹਦਾ ਵੀ ਸੋਲਰ ਸਿਸਟਮ ਨਾਲ, ਅੱਛਾ, ਆਹ ਨਾਲ ਮਿਲੂਗਾ ਇਹਦੇ ਆਹ ਜਿਹੜਾ?
ਹਾਂਜੀ, ਇਹ ਨਾਲ ਮਿਲੂਗਾ। ਮੈਂ ਹਨੇਰਾ ਕੀਤਾ ਹੋਇਆ ਸੀ ਇਹਦੇ ਉੱਤੇ, ਮੰਨ ਲਓ ਤੁਸੀਂ ਏਦਾਂ ਹੱਥ ਰੱਖਿਆ ਤਾਂ ਇਹਦੇ ਹਨੇਰਾ ਹੋ ਜਾਣਾ, ਇਹਨੇ ਆਟੋਮੈਟਿਕ ਚੱਲ ਪੈਣਾ।
ਲਓ ਜੀ, ਜਦੋਂ ਹਨੇਰਾ ਹੋ ਜਾਂਦਾ ਨਾ, ਇਹ ਸਮਝੋ ਸੈਂਸਰ ਹੀ ਆ ਜੀ ਇੱਕ।
ਹਾਂਜੀ ਹਾਂਜੀ।
ਹਨੇਰਾ ਹੋ ਗਿਆ, ਆਹ ਨੇੜੇ ਲਿਆ ਯਾਰ ਦਿਖਾ ਕੇ। ਇਹ ਹੈਗਾ ਇਹਨੂੰ ਚਲਾਉਣ ਵਾਲਾ ਲੜੀ ਨੂੰ ਸੋਲਰ ਪੈਨਲ ਕਹਿ ਲਓ, ਹਨਾ, ਛੋਟਾ ਜਿਹਾ।
Solar panel.
ਇਹਨੂੰ ਆਪਾਂ ਹਨੇਰਾ ਕਰਦੇ ਆ, ਆ ਲਓ ਜੀ, ਤੇ ਆਹ ਲੜੀ ਗਈ ਚੱਲ।
ਹੈ ਨਾ ਕਮਾਲ ਦੀ ਚੀਜ਼? ਮਤਲਬ ਲੜੀਆਂ ਲੱਗੀਆਂ ਨੇ, ਸੁੱਚ ਚਲਾਉਣ ਦੀ ਲੋੜ ਨਹੀਂ। ਜਦੋਂ ਨਾਈਟ ਮੋਡ ਮਤਲਬ ਔਨ ਹੋ ਗਿਆ ਰੱਬ ਵੱਲੋਂ, ਇਹ ਲੜੀ ਹੈ ਜਿਹੜੀ ਆਪਣੀ ਚੱਲ ਜੂਗੀ। ਦੇਖਿਆ, ਡਿਫਰੈਂਟ ਚੀਜ਼ਾਂ ਤੁਹਾਨੂੰ ਦਿਖਾ ਰਿਹਾ ਜੀ। ਸੋ ਇਹ ਹੈ ਚੀਜ਼। ਅੱਛਾ ਵੀਰ ਜੀ, ਇਹ ਇਨਕਲੂਡ ਇਹਦੇ ਵਿੱਚ ਇਹ ਸਣੇ ਇਹ 1000 ਰੁਪਏ ਜੀ?
ਵਿੱਚ।
90 ਫੁੱਟ ਵਾਲੀ 1000 ਰੁਪਏ ਦੀ ਪਊਗੀ।
ਹਾਂਜੀ, 90 ਫੁੱਟ ਵਾਲੀ 1000 ਰੁਪਏ ਦੀ ਪੈਣੀ ਆ ਤੇ 150 ਫੁੱਟ ਵਾਲੀ ਆ ਉਹ 1500 ਰੁਪਏ ਉਹਦਾ ਪ੍ਰਾਈਸ ਹੈ ਜੀ।
ਲਓ ਜੀ, ਕਰੋ ਚੈੱਕ, ਕਿਆ ਬਾਤ ਹੈ। ਅੱਛਾ ਵੀਰ ਜੀ, ਇਹ ਜਿਵੇਂ ਹੁਣ ਆ ਚਾਰ ਰੰਗ ਕੱਢਦੀ, ਇਹਦੇ ਮੋਡ ਵੀ ਚੇਂਜ ਹੁੰਦੇ ਨੇ?
ਅਲੱਗ-ਅਲੱਗ ਮੋਡ ਨੇ ਜੀ, ਜਿਵੇਂ ਹੁਣ ਮੈਂ ਤੁਹਾਨੂੰ ਚੇਂਜ ਕਰਕੇ ਦਿਖਾਉਣਾ। ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਹੈਗਾ ਮੋਡ ਆਪਣਾ ਚੇਂਜ ਕਰ ਸਕਦੇ ਹੋ।
ਇਹਦੇ ਜਿਹੜੀ ਆ ਚਮਕ ਆ ਜਿਹੜਾ ਕਰਦੀ ਹੈ, ਉਹ ਆਪਾਂ ਚੇਂਜ ਕਰ ਸਕਦੇ ਵੀ ਕਿਸ ਤਰ੍ਹਾਂ ਕਿਹੜੇ ਮੋਡ 'ਚ ਚੱਲੇਗੀ।
ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਉਹ ਰੱਖ ਲਓ। ਅਲੱਗ-ਅਲੱਗ ਮੋਡ ਦੇ ਨਾਲ ਇਹਨੂੰ ਜਿਵੇਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ।
ਵੈਸੇ ਫਰੰਟ ਕਵਰ ਕਰਨਾ ਹੋਵੇ ਵੀਰੇ ਕੱਲਾ ਸਿੰਗਲ ਤਾਰ ਦਾ ਤਾਂ 90 ਫੁੱਟ ਮੇਰੇ ਹਿਸਾਬ ਨਾਲ ਕਿਸੇ ਕੋਠੀ ਤੇ ਵੀ ਬਹੁਤ ਵਧੀਆ
ਹੁੰਦਾ ਜੀ। 90 ਫੁੱਟ ਤੁਸੀਂ ਯੂ ਸ਼ੇਪ ਕਰਕੇ ਲਾ ਲਓ, ਵੀ ਸ਼ੇਪ ਕਰਕੇ ਲਾ ਲਓ।
ਹਾਂਜੀ,
ਆਪਣੇ ਅਕੋਰਡਿੰਗ ਤੁਸੀਂ ਸਾਰੇ ਘਰ ਨੂੰ ਜਿਹੜਾ ਆਲੇ ਦੁਆਲਿਓਂ ਜਗਮਗਾ ਸਕਦੇ ਹੋ।
ਲਓ ਵੀਰ ਜੀ, ਇਹ ਤੇ ਕਮਾਲ ਦੀ ਚੀਜ਼ ਵਿਖਾਈ ਹੈ। ਅੱਛਾ, ਹੁਣ ਅਗਲੀ ਕਿਸੇ ਆਈਟਮ ਵੱਲ ਚੱਲੀਏ ਜਿਹੜੀ ਇਸ ਤੋਂ ਵੀ ਸਿਰ ਕੱਢ ਹੋਵੇ, ਉੱਪਰ ਹੋਵੇ।
ਹਾਂਜੀ ਬਿਲਕੁਲ, ਇਸ ਤੋਂ ਨੈਕਸਟ ਲੈਵਲ ਆਈਟਮ ਮੈਂ ਦਿਖਾਉਣ ਲੱਗਿਆ ਜੀ।
ਹਾਂਜੀ ਵੀਰੇ, ਇਹ ਦਿਖਾਓ, ਇਹ ਕੀ ਆਈਟਮ ਤੁਸੀਂ ਹੁਣ ਦਿਖਾਉਣ ਲੱਗੇ ਹੋ?
ਇਹ ਇੱਕ ਹੋਰ ਨਵੀਂ ਆਈਟਮ ਹੈ ਜੀ। ਇਹਨੂੰ ਤੁਸੀਂ ਆਪਣੇ ਕਿਤੇ ਸ਼ੀਸ਼ੇ ਤੇ ਚਿਪਕਾਉਣਾ, ਸ਼ੀਸ਼ੇ ਤੇ ਚਿਪਕਾ ਲਓ, ਕਿਸੇ ਦੀਵਾਰ ਤੇ ਚਿਪਕਾਉਣਾ ਹੈ, ਉੱਥੇ ਲਗਾ ਲਓ। ਇਹਦੀ ਹਾਈਟ ਦੀ ਗੱਲ ਕਰੀਏ ਜੀ, 5 ਫੁੱਟ ਦੀ ਹਾਈਟ ਹੁੰਦੀ ਆ ਤੇ ਇਹਦੇ ਫਲਾਵਰ ਦੀ ਗੱਲ ਕਰੀਏ ਤਾਂ ਤਕਰੀਬਨ 1.5 ਤੋਂ 2 ਫੁੱਟ ਦਾ ਇਹਦਾ ਸਾਈਜ਼ ਹੁੰਦਾ ਹੈ।
ਅੱਛਾ ਜੀ।
ਇਹ ਵੀ ਇੱਕ ਐਪ ਨਾਲ ਚੱਲਣ ਵਾਲੀ ਲੜੀ ਹੈ ਜੀ। ਇਹਦੇ ਨਾਲ ਰਿਮੋਟ ਵੀ ਹੈ, ਐਪ ਵੀ ਹੈ। ਤੁਸੀਂ ਇੰਸਟਾਲ ਕਰਕੇ ਆਪਣੇ ਹਿਸਾਬ ਨਾਲ ਮੋਡ ਚੇਂਜ ਕਰ ਸਕਦੇ ਹੋ।
ਐਪ ਨਾਲ ਚੱਲਣ ਵਾਲੀਆਂ ਆ ਗਈਆਂ ਲੜੀਆਂ। ਦੇਖੋ ਜ਼ਮਾਨਾ ਕਿੱਥੇ ਪਹੁੰਚ ਗਿਆ। ਪਹਿਲਾਂ ਛੋਟੇ ਛੋਟੇ ਲਾਟੂ ਜਿਹੇ ਲਾ ਕੇ ਲੜੀਆਂ ਆਪ ਤਿਆਰ ਕਰਾਉਂਦੇ ਸੀ, ਅੱਜ ਤੋਂ ਕੋਈ 20-25 ਸਾਲ ਪਹਿਲਾਂ।
ਹਾਂਜੀ ਹਾਂਜੀ
ਹਨਾ, ਅਸੀਂ ਛੋਟੇ ਛੋਟੇ ਹੁੰਦੇ, ਉਹ ਫਿਰ ਉਹੀ ਲੜੀਆਂ ਪੈਕ ਕਰਕੇ ਬੈਗ 'ਚ ਰੱਖ ਦੇਣੀਆਂ, ਫਿਰ ਅਗਲੇ ਸਾਲ ਉਹੀ ਕੱਢ ਕੇ ਚਲਾਉਣੀਆਂ, ਜਿੱਥੇ ਬਲਬ ਫਿਊਜ਼ ਆ ਉਹ ਲਾਉਣੀਆਂ। ਹੁਣ ਤੇ ਕੰਮ ਹੀ ਖਤਮ ਹੋ ਗਿਆ, ਐਪ ਡਾਊਨਲੋਡ ਕਰੋ ਤੇ ਆਪਣੀ ਲੜੀ ਨੂੰ ਜਿਹੜਾ ਢੰਗ ਨਾਲ ਚਲਾਓ।
ਆਪਣੀ ਮਨਪਸੰਦ ਦਾ ਜੀ ਤੁਸੀਂ ਮੋਡ ਚੇਂਜ ਕਰ ਸਕਦੇ ਹੋ। 200 ਤੋਂ ਵੱਧ ਇਹਦੇ ਚ ਫੰਕਸ਼ਨ ਹੈ।
ਅੱਛਾ ਜੀ।
ਹਾਂਜੀ, ਤੇ ਇਹਦੇ ਪ੍ਰਾਈਸ ਦੀ ਗੱਲ ਕਰੀਏ ਜੀ, ਇਹ ਸਿਰਫ ਮਿਲ ਜੂਗੀ ਆਪਣੇ ਕੋਲ ਤੁਹਾਨੂੰ 800 ਰੁਪਏ ਦੀ।
ਅੱਛਾ ਜੀ।
ਹਾਂਜੀ।
ਇਹ ਕਿੱਦਾਂ ਮਤਲਬ ਕਿਵੇਂ ਯੂਜ਼ ਕਰਨੀ ਹੈ ਜੀ ਇਹ?
ਇਹ ਸਰ ਦੀਵਾਰ ਦੇ ਉੱਤੇ ਚਿਪਕਾਓ, ਮਤਲਬ ਪ੍ਰੋਪਰ ਇਹਦਾ ਫਲਾਵਰ ਬਣ ਜਾਂਦਾ ਇੱਕ। ਪਾਵਰ ਬੈਂਕ ਤੇ ਮੈਂ ਚਲਾ ਰੱਖੀ ਹੈ ਇਸ ਟਾਈਮ, ਪਾਵਰ ਬੈਂਕ ਤੇ ਚੱਲ ਰਹੀ ਹੈ ਇਹ। ਤੁਸੀਂ ਫੋਨ ਨਾਲ ਵੀ ਇਹਨੂੰ ਆਪਰੇਟ ਕਰ ਸਕਦੇ ਹੋ। ਤੇ ਬਹੁਤ ਘੱਟ ਬਿਜਲੀ ਖਾਂਦੀ ਹੈ ਇਹ। ਤੇ ਆਪਾਂ ਇਹਦੀ ਕਲਿੱਪ ਨਾਲ ਅਟੈਚ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿੱਦਾਂ ਵਰਕ ਕਰਦੀ ਹੈ ਇਹ।
ਲਓ ਜੀ, ਆਹ ਦੇਖੋ ਜੀ, ਆਹ ਦੇਖੋ ਰੰਗ ਚੇਂਜ ਹੁੰਦੇ ਪਏ ਸਾਰੇ। ਭਾਈ ਇਹ ਦੀਵਾਲੀ ਨੇੜੇ ਆ ਤੇ ਇਹ ਚੀਜ਼ਾਂ ਹੁਣ ਤੁਸੀਂ ਇੱਕ ਅੱਧੇ ਦਿਨ ਚ ਆਣ ਕੇ ਬਾਈ ਜੀ ਹੋਰਾਂ ਕੋਲ ਲੈ ਜਾਓ ਤੇ ਅਵੇਲੇਬਲ ਨੇ ਇਸ ਟਾਈਮ। ਦੇਖੋ
ਬਿਲਕੁਲ ਜੀ ਬਿਲਕੁਲ, ਸਟਾਕ ਆਊਟ ਹੋਣ ਵਾਲਾ ਹੀ ਹੈ, ਤਾਂ ਉਸ ਤੋਂ ਪਹਿਲਾਂ ਤੁਸੀਂ ਵਿਜ਼ਿਟ ਜ਼ਰੂਰ ਕਰ ਲਓ।
ਠੀਕ ਹੈ ਵੀਰ ਜੀ, ਤੇ ਹੁਣ ਦਿਖਾਓ ਨੈਕਸਟ ਆਈਟਮ ਜੀ ਕੋਈ ਆਪਾਂ ਨੂੰ ਹੋਰ। ਅੱਛਾ ਜੀ ਬਾਈ ਜੀ, ਇਹ ਦੱਸੋ ਕਿਵੇਂ ਇਹ ਲਾਈਟ ਜੀ?
ਇਹ ਲਾਈਟ ਸੋਲਰ ਵਾਲੀ ਹੈ ਜੀ। ਮੈਂ ਤੁਹਾਨੂੰ ਕੱਢ ਕੇ ਦਿਖਾ ਦਾਂ। ਇਹ ਮਤਲਬ ਲੁੱਕ ਇਹਦੀ ਕੈਮਰੇ ਵਾਲੀ ਆ ਤੇ ਇਹਦੀ ਮਤਲਬ ਗੱਲ ਕਰੀਏ ਤਾਂ ਇਹ ਹੈਗੀ ਆ ਸੋਲਰ ਦੇ ਨਾਲ।
ਅੱਛਾ ਜੀ।
ਸੋਲਰ ਦੇ ਨਾਲ ਚਾਰਜ ਹੋ ਜੂਗੀ ਜੀ, ਬੰਦਾ ਕੋਲ ਆਊਗਾ, ਸੈਂਸਰ ਸਿਸਟਮ ਹੈ ਇਹਦੇ ਵਿੱਚ, ਬੰਦਾ ਨੇੜੇ ਆਊਗਾ ਇਹ ਜਗ ਜੂਗੀ, ਦੂਰ ਹੋਊਗਾ ਤਾਂ ਬੁਝ ਜੂਗੀ। ਮਤਲਬ ਕਹਿਣ ਦਾ ਭਾਵ ਤੁਹਾਡੀ ਸਿਕਿਉਰਿਟੀ ਪਰਪਸ ਵਾਸਤੇ ਬਹੁਤ ਵਧੀਆ ਚੀਜ਼ ਹੈ।
ਭਾਈ, ਬੰਦਾ ਕੋਲੋਂ ਲੰਘਣ ਲੱਗੂਗਾ ਇਹਦੇ ਤੁਹਾਡੇ ਬਾਰ ਦੇ ਮੂਹਰਿਓਂ, ਉਹਨੂੰ ਐ ਹੋਊ ਵੀ ਕੋਈ ਜਾਗਦਾ ਹੈ।
ਹਾਂ।
ਜੇ ਕੋਈ ਚੋਰ ਉਚੱਕਾ ਉਹੋ ਜਿਹਾ ਹੋਊਗਾ, ਉਹਨੂੰ ਐ ਲੱਗੂਗਾ ਬਾਈ ਕੋਈ ਜਾਗ ਰਿਹਾ, ਲਾਈਟ ਚੱਲ ਗਈ, ਤੇ ਉਹ ਡਰਦਾ ਨੇੜੇ ਨਹੀਂ ਆਊਗਾ।
ਬਿਲਕੁਲ।
ਦਿਖਾਇਓ ਬਾਈ ਜੀ। ਅੱਛਾ ਬਾਈ, ਇਹ ਅੱਛਾ ਐਵੇਂ ਹੀ ਆ ਬਾਈ, ਇਹ ਸੇਮ ਹੈ ਸੈਂਸਰ ਵਾਲੀ।
ਹਾਂਜੀ।
ਆਹ ਦੇਖੋ, ਹੱਥ ਰੱਖਿਆ ਤੇ ਚੱਲ ਗਈ, ਚੱਕਿਆ ਤੇ ਬੁਝ ਗਈ।
ਮਤਲਬ ਧੁੱਪ ਦੇ ਵਿੱਚ ਚਾਰਜ ਹੋ ਜਾਂਦੀ ਹੈ, ਰਾਤ ਨੂੰ ਆਟੋਮੈਟਿਕ ਇਹ ਚੱਲਦੀ ਆ।
ਲਓ ਜੀ। ਅੱਛਾ ਬਾਈ ਜੀ, ਕੀ ਪ੍ਰਾਈਸ ਰਹੂਗਾ ਜੀ ਇਹਦਾ?
ਇਹ ਸਿਰਫ ਆਪਣੇ ਕੋਲ ਮਿਲ ਜੂ ਜੀ 400 ਰੁਪਏ ਦੀ।
ਅੱਛਾ ਜੀ।
ਹਾਂਜੀ।
ਇਹ 400 ਰੁਪਏ 'ਚ ਤੁਹਾਨੂੰ ਮਿਲ ਜੂਗੀ ਜੀ ਇਹ ਲਾਈਟ। ਤੇ ਬਾਈ ਇਹ ਮਤਲਬ ਬਾਰਿਸ਼ ਬੂਰਸ਼ ਜਿਵੇਂ ਹੁੰਦੀ ਹੈ, ਬਾਹਰ ਲੱਗੀ ਹੈ?
ਕੋਈ ਚੱਕਰ ਨਹੀਂ ਜੀ, ਵਾਟਰਪ੍ਰੂਫ ਹੈ ਇਹ, ਆਊਟਡੋਰ ਵਾਸਤੇ ਹੀ ਹੈ ਜੀ। ਇਸ ਤੋਂ ਇਲਾਵਾ ਤੁਹਾਨੂੰ ਮੈਂ ਕੁਝ ਦਿਖਾ ਦਾਂ, ਕਾਰ ਦੇ ਗੈਜਟਸ ਹੁੰਦੇ ਨੇ ਆਪਣੇ ਕੋਲ।
ਅੱਛਾ ਜੀ।
ਜਿਵੇਂ ਆ ਤੁਸੀਂ ਮੇਰੇ ਹੱਥ 'ਚ ਦੇਖ ਰਹੇ ਹੋ ਜੀ, ਇਹ ਹੈਗਾ MG company ਦਾ ਵੈਕਿਊਮ ਕਲੀਨਰ ਹੈ। ਤੁਸੀਂ ਇਹਨੂੰ ਕਾਰ 'ਚ ਯੂਜ਼ ਕਰ ਲਓ, ਆਪਣੇ ਘਰੇ ਯੂਜ਼ ਕਰ ਲਓ ਸਾਫ਼ ਸਫਾਈ ਲਈ।
ਜੀ।
ਤੇ ਇਹਦੇ ਪ੍ਰਾਈਸ ਦੀ ਗੱਲ ਕਰੀਏ ਜੀ, ਸਿਰਫ 1000 ਰੁਪਏ ਦਾ।
ਅੱਛਾ ਜੀ।
ਵੈਕਿਊਮ ਕਲੀਨਰ ਹੈ ਜੀ।
ਵਾਹ, ਇਹ ਵਧੀਆ ਨਾ, ਸੀਟਾਂ ਸੂਟਾਂ ਥੱਲੇ ਵੀ ਵੜ ਜੂ, ਪਰ ਵੜ ਤਾਂ ਉਹਦਾ ਪੈਪ ਵੀ ਜਾਂਦਾ, ਪਰ ਇਹ ਆ ਵੀ ਹੈਂਡੀ ਹੈ, ਹਨਾ?
ਹੈਂਡੀ ਹੈ ਜੀ, ਚਾਰਜੇਬਲ ਹੈ, ਬੈਟਰੀ ਇਹਦੇ ਨਾਲ ਹੈ ਜੀ, 48 ਵਾਟ ਦੀ ਦਿੱਤੀ ਹੋਈ, ਚਾਰਜਰ ਇਹਦੇ ਵਿੱਚ ਹੁੰਦਾ ਇਨਕਲੂਡ, ਮਤਲਬ ਕਾਫੀ ਜਿਹੜੇ ਇਹਦੇ
ਹਾਂਜੀ ਹਾਂਜੀ।
ਪਾਰਟਸ ਨੇ ਉਹ ਇਹਦੇ ਵਿੱਚ ਹੀ ਦਿੱਤੇ ਹੋਏ ਨੇ।
ਲਓ ਜੀ, ਕਰੋ ਚੈੱਕ ਬਾਈ। ਅੱਛਾ, ਆਹ ਪਾਈਪਾਂ ਜਿਹੀਆਂ ਵੀ ਦਿੱਤੀਆਂ ਨੇ, ਹਨਾ ਬਾਈ?
ਹਾਂਜੀ, ਕਾਫੀ
ਆਹ ਸਾਰੀਆਂ ਪਾਈਪਾਂ ਸੈੱਟ ਕਰਨ ਵਾਸਤੇ। ਚੀਜ਼ ਤਾਂ ਵਧੀਆ। ਦੇਖੀਏ ਬਾਈ ਕੱਢ ਕੇ ਇਹ।
ਕਰਦਾ ਹੈ, ਸਭ ਤੋਂ ਪਹਿਲਾਂ ਜਿਹੜਾ ਹੈਗਾ ਇਹਨੂੰ ਹੀ ਸਿਲੈਕਟ ਕਰਦਾ। ਆਹ ਲਾ ਲਓ ਭਾਜੀ ਬੈਟਰੀ ਇਹਦੇ।
ਅੱਛਾ ਅੱਛਾ ਜੀ, ਇਹ ਸਿੱਧਾ ਇੰਜ ਹੀ ਲੱਗਣਾ ਇਹ?
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇਹਨੂੰ ਚਲਾ ਕੇ ਵੀ ਦੇਖੀਏ ਫਿਰ ਆਪਾਂ ਹੁਣ, ਚਾਰਜ ਹੈ?
ਹਾਂਜੀ ਹਾਂਜੀ।
ਦੇਖੋ ਜੀ, ਚਲਾ ਕੇ ਦੇਖਦੇ ਆਂ ਇਹਨੂੰ। ਆਹ ਦੇਖੋ ਜੀ, ਚਿਪਕ ਗਿਆ ਨਾਲੇ ਲਿਫਾਫਾ। ਚੱਕਦਾ ਜੀ ਪੂਰਾ ਸਮਾਨ ਹੈ। ਘੱਟਾ ਘੁੱਟਾ ਚੱਕਣ ਵਾਸਤੇ ਆਪਣੇ, ਘੱਟਾ ਮਿੱਟੀ ਪੈ ਜਾਂਦਾ, ਹਨੇਰੀਆਂ ਆਉਂਦੀਆਂ ਨੇ ਗੱਡੀ ਦੇ ਵਿੱਚ।
ਹਾਂਜੀ ਹਾਂਜੀ।
ਕਿਤੇ ਵੀ ਆਪਣੇ ਘਰ 'ਚ ਵੀ ਇਹਨੂੰ ਯੂਜ਼ ਕਰ ਸਕਦੇ ਆ ਜੀ।
ਘਰ ਵਾਸਤੇ ਵੀ ਯੂਜ਼ ਕਰ ਸਕਦੇ ਹੋ ਤੁਸੀਂ, ਕਾਰ ਵਾਸਤੇ ਵੀ।
ਅੱਛਾ, ਸਪੀਡ ਦੇ ਵੀ ਮੈਨੂੰ ਮੋਡ ਲੱਗਦੇ ਨੇ ਇਹਦੇ, ਹਨਾ?
ਇਹ ਸਪੀਡ ਮੋਡ ਤਾਂ ਸਰ ਇਹ 'ਚ ਸਿੰਗਲ ਹੀ ਹੁੰਦਾ, ਬਟ ਪਿੱਛੋਂ ਇਹਦਾ ਹੈਗਾ ਜਿਹੜਾ ਏਅਰ ਫਲੋ ਹੈ, ਇਹ ਪਿੱਛੋਂ ਹਵਾ ਵੀ ਮਾਰਦਾ ਹੈ।
ਬਿਲਕੁਲ ਜੀ। ਕੀ ਪ੍ਰਾਈਸ ਦੱਸਿਆ ਤੁਸੀਂ ਇਹਦਾ?
ਸਿਰਫ 1000 ਰੁਪਈਆ ਜੀ।
1000 ਰੁਪਏ ਦਾ ਵੈਕਿਊਮ ਕਲੀਨਰ ਜੀ। ਲਓ ਜੀ, ਕਿਆ ਬਾਤਾਂ ਨੇ। ਅੱਛਾ, ਚਾਰਜ ਕਿੰਨੇ ਚਿਰ ਚ ਹੋ ਜਾਂਦਾ ਬਾਈ ਇਹ?
ਇਹ ਲਿਥੀਅਮ ਬੈਟਰੀ ਹੈ ਜੀ, ਤਕਰੀਬਨ 2 ਕੁ ਘੰਟਿਆਂ ਦੇ ਵਿੱਚ ਇਹ ਚਾਰਜ ਹੋ ਜਾਂਦੀ ਆ। ਤੇ ਹੋਰ ਪ੍ਰੋਡਕਟ ਮੈਂ ਤੁਹਾਨੂੰ ਦਿਖਾਉਣ ਲੱਗਿਆ ਜੀ।
ਜੀ ਜੀ।
ਆਹ ਹੈਡਲਾਈਟ ਹੈ।
ਅੱਛਾ ਜੀ।
ਤੁਸੀਂ ਖੇਤਾਂ ਦੇ ਵਿੱਚ ਕੰਮ ਕਰਦੇ ਹੋ, ਠੀਕ ਹੈ ਜੀ, ਤੁਹਾਨੂੰ ਟਾਰਚ ਫੜਨ ਵਾਸਤੇ ਬੰਦਾ ਚਾਹੀਦਾ, ਤੁਸੀਂ ਇਹਨੂੰ ਸਿਰ ਦੇ ਉੱਤੇ ਹੀ ਲਗਾ ਸਕਦੇ ਹੋ। ਚਾਰਜੇਬਲ ਹੈਗੀ ਹੈ ਜੀ।
ਠੀਕ ਹੈ ਜੀ।
ਇਹਦੀ ਮਤਲਬ ਆਪਾਂ ਗੱਲ ਕਰ ਲਈਏ ਜੀ, ਤੇ ਇਹ ਪੰਜ LEDਆਂ ਨਾਲ ਹੈ।
ਓਕੇ।
ਤੇ ਰੇਟ ਸਿਰਫ ਇਹਦਾ ਹੈਗਾ ਜੀ 400 ਰੁਪਈਆ।
ਓਕੇ, ਕੱਢੋ ਇਹਨੂੰ, ਲਾ ਕੇ ਵੇਹਨੇ ਹੈੱਡ ਤੇ, ਸਾਨੂੰ ਕਿਤੇ ਲੋੜ ਪੈ ਜਾਂਦੀ ਰਾਤ ਨੂੰ ਖੇਤ ਖੂਤ ਜਾਣ ਦੀ, ਪਾਣੀ ਲਾਉਣ ਲਈ।
ਆਹ ਫੜੋ ਜੀ, ਕਰੋ ਇਹਨੂੰ ਫਿੱਟ।
ਲਓ ਜੀ, ਕਿਆ ਬਾਤ ਹੈ। ਅੱਛਾ ਵੀਰੇ, ਕਿਵੇਂ ਕਰੋ, ਤੁਸੀਂ ਵੀ ਕਰੋ ਇਹ, जिसका काम उसी को ਸਾਜੇ ਹੈ। ਇਹਨੂੰ ਕਰਕੇ ਫਿੱਟ ਲਾ ਕੇ ਦੇਖਦੇ ਆਂ।
ਆ ਲਓ ਜੀ, ਆਹ ਹੈਗੀ ਜੀ ਹੈੱਡਲਾਈਟ। ਆਹ ਤੁਸੀਂ ਆਪਦੇ ਕੰਮ ਦੇ ਹਿਸਾਬ ਨਾਲ ਕਿਤੇ ਖੇਤ ਗਏ ਆ, ਨੱਕਾ ਨੁੱਕਾ ਬੰਨ੍ਹਣਾ ਨਾ, ਤੇ ਐਂ ਕਰਕੇ ਐਡਜਸਟ ਕਰਕੇ ਆਪਾਂ ਕੰਮ ਵੀ ਕਰ ਸਕਦੇ ਇਹਨਾਂ ਨਾਲ। ਤੇ ਮੈਂ ਕਹਿੰਦਾ ਜੇ ਕਿਤੇ ਆਪਣੀ ਕਦੇ ਬਾਈਕ ਦੀ ਜਾਂ ਕਿਸੇ ਚੀਜ਼ ਦੀ ਲਾਈਟ ਲੂਟ ਖਰਾਬ ਹੋ ਗਈ ਹੈ ਅਚਾਨਕ, ਸਾਈਕਲ ਦੀ ਜਾਂ ਸਾਈਕਲ ਤੇ ਜਾਣਾ ਫਿਰ ਤਾਂ ਹੈਗਾ ਹੀ, ਜੇ ਬਾਈਕ ਦੀ ਫਿਰ ਆਪਾਂ
ਉਹਦੇ ਵਾਸਤੇ ਵੀ ਯੂਜ਼ ਕਰ ਸਕਦੇ ਹੋ। ਤੇ ਨਾਲੇ ਤੁਸੀਂ ਜਿਹੜੇ ਬੰਦੇ ਸੈਰ ਕਰਦੇ ਨੇ ਸਵੇਰੇ ਸਵੇਰੇ, ਸੈਰ ਕਰਨ ਵਾਲਿਆਂ ਵਾਸਤੇ,
ਧੁੰਦਾਂ 'ਚ, ਜਿਵੇਂ ਹੁਣ ਅੱਗੇ ਧੁੰਦਾਂ ਸ਼ੁਰੂ ਹੋਈਆਂ ਹੋਰ ਮਹੀਨੇ ਤੱਕ ਜੀ,
ਉਹਨਾਂ ਲਈ ਵੀ ਮਤਲਬ ਬਹੁਤ ਵਧੀਆ ਚੀਜ਼ ਆ। ਰੇਟ ਕੁਝ ਨਹੀਂ ਹੈਗਾ ਜੀ ਇਹਦਾ, ਸਿਰਫ 400 ਰੁਪਏ।
<laughs> ਆ ਮੈਂ ਫਿੱਟ ਹੀ ਕਰਕੇ ਦਿਖਾ ਦੀ ਤੁਹਾਨੂੰ ਆਪਦੇ ਹੈੱਡ ਤੇ। 400 ਦੀ ਹੈ ਜੀ?
ਹਾਂਜੀ, ਸਿਰਫ।
ਇਹ ਚਾਰਜ ਹੁੰਦੀ ਹੈ ਜੀ ਇਹ?
ਚਾਰਜ ਹੁੰਦੀ ਹੈ ਜੀ ਇਹ।
ਅੱਛਾ ਜੀ, ਕਰੋ ਚੈੱਕ ਜੀ, ਆ ਲਓ। ਆ ਤੁਹਾਨੂੰ ਲਾਉਣ ਵਾਸਤੇ ਇੱਥੇ ਆ ਮਿਲ ਜੂਗਾ ਤੇ ਇੱਥੋਂ ਐਡਜਸਟ ਕਰ ਲਓ, ਠੀਕ ਹੈ ਜੀ।
ਠੀਕ ਹੈ ਜੀ।
ਲਓ ਜੀ, ਆਪਾਂ ਨੂੰ ਬਲੋਅਰ ਦਿਖਾਉਣ ਲੱਗੇ ਨੇ ਬਾਈ ਜੀ, ਇਹ ਦੱਸਿਓ ਇਹਦੇ ਬਾਰੇ ਕੀ ਸਪੈਸੀਫਿਕੇਸ਼ਨ ਹੈ ਜੀ ਇਹਦੀ। ਆਹ ਦੇਖੋ ਜੀ।
ਤੁਸੀਂ ਦੱਸੋ ਜੀ, ਇਹਦਾ ਹਵਾ ਦਾ ਫਲੋ ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਬਹੁਤ ਤੇਜ਼ ਹੈ।
48 ਵਾਟ ਦੀ ਬੈਟਰੀ ਦੇ ਨਾਲ ਹੈ ਜੀ। ਬ੍ਰਸ਼ਲੈਸ ਮੋਟਰ ਹੈ ਇਹਦੇ ਵਿੱਚ।
ਅੱਛਾ ਜੀ।
ਠੀਕ ਹੈ ਜੀ, ਤੇ ਇਹਦੀ ਲਿਥੀਅਮ ਬੈਟਰੀ ਹੈ।
ਅੱਛਾ ਜੀ।
ਤੁਸੀਂ ਇਹਦੇ ਨਾਲ ਘਰ ਦੇ ਜਾਲੇ ਸਾਫ਼ ਕਰ ਲਓ, ਪੱਖੇ ਸਾਫ਼ ਕਰ ਲਓ। ਠੀਕ ਹੈ ਜੀ, ਤੁਸੀਂ ਬੈੱਡਾਂ ਦੇ ਨੀਚੋਂ ਜਿਹੜੀ ਡਸਟ ਹੁੰਦੀ ਹੈ ਉਹ ਕਲੀਨ ਕਰ ਸਕਦੇ ਹੋ।
ਪੂਰਾ ਪ੍ਰੈਸ਼ਰ ਹੈ ਜੀ ਇਹਦਾ।
ਫੁੱਲ ਪ੍ਰੈਸ਼ਰ ਹੈ ਜੀ। ਬਾਕੀ ਕਿਸਾਨ ਵੀਰ ਜਿਹੜੇ ਹੈਗੇ ਨੇ ਜਾਂ ਜਿਹੜੇ ਕੰਬਾਈਨਾਂ ਵਗੈਰਾ ਯੂਜ਼ ਕਰਦੇ ਨੇ, ਉਹ ਵੀ ਇਹਦੇ ਨਾਲ ਡਸਟ ਵਗੈਰਾ ਕਲੀਨ ਕਰ ਸਕਦੇ ਨੇ।
ਹਾਂਜੀ, ਬਿਲਕੁਲ ਜੀ।
ਇਹਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 1000 ਰੁਪਈਆ।
1000। ਅੱਛਾ, ਬੈਟਰੀ ਵੀਰੇ ਚਾਰਜ ਹੋ ਜਾਂਦੀ ਇਹਦੀ, ਕਿੰਨੇ ਚਿਰ ਤੋਂ
ਚਾਰਜੇਬਲ ਬੈਟਰੀ ਹੈ ਜੀ, 48 ਵਾਟ ਦੀ ਬੈਟਰੀ ਹੈ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵੈਕਿਊਮ ਕਲੀਨਰ ਵੀ ਦਿਖਾਇਆ ਸੀ, ਉਹ ਵੀ 48 ਵਾਟ ਦੀ ਬੈਟਰੀ ਹੈ। ਬਾਜ਼ਾਰ 'ਚ ਤੁਹਾਨੂੰ 48 ਵਾਟ ਦੀ ਬੈਟਰੀ ਵਾਲਾ ਵਾਇਰਲੈਸ ਕੋਈ ਵੀ ਚੀਜ਼ ਮਿਲਦੀ ਨਹੀਂ, ਕਿਉਂਕਿ ਬਾਜ਼ਾਰ 'ਚ 21 ਵਾਟ ਤੋਂ ਵੱਧ ਆਉਂਦੀ ਹੀ ਨਹੀਂ।
ਹਾਂਜੀ, ਬਿਲਕੁਲ। ਅੱਛਾ ਵੀਰ ਜੀ, ਹੁਣ ਜਿਵੇਂ ਤੁਸੀਂ ਲੜੀਆਂ ਦਿਖਾਈਆਂ ਨੇ ਦੀਵਾਲੀ ਤੇ, ਇੱਕ ਤਾਂ ਆਪਾਂ ਵਾਟਰਪ੍ਰੂਫ ਦਿਖਾਈਆਂ ਨੇ, ਦੂਜੇ ਉਹਦੇ ਵਾਲੀਆਂ ਸੋਲਰ ਸਿਸਟਮ ਨਾਲ ਚੱਲਣ ਵਾਲੀਆਂ ਦਿਖਾਈਆਂ ਨੇ।
ਹਾਂਜੀ ਹਾਂਜੀ।
ਤੇ ਸਿੰਪਲ ਵੀ ਹੋਣਗੀਆਂ ਆਪਣੇ ਕੋਲ ਜੇ ਕਿਸੇ ਨੇ ਆਉਣਾ ਹੋਵੇ ਤੇ?
ਹੁੰਦੀਆਂ ਨੇ ਜੀ, ਆਪਣੇ ਕੋਲ ਸਟਾਰਟ ਹੋ ਜਾਂਦੀ ਹੈ ਲੜੀ ਜੀ 60 ਰੁਪਏ ਤੋਂ।
ਅੱਛਾ ਜੀ।
50-60 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ। ਠੀਕ ਹੈ ਜੀ, ਜਿਵੇਂ ਤੁਹਾਡੀ ਡਿਮਾਂਡ ਹੈ ਉਸ ਹਿਸਾਬ ਨਾਲ ਅਸੀਂ ਉਹਨੂੰ ਪੂਰੀ ਕਰਦੇ ਹਾਂ।
ਅੱਛਾ ਜੀ, ਤੇ ਪੂਰੇ ਪੰਜਾਬ 'ਚ ਕਿਤੇ ਵੀ ਡਿਲੀਵਰੀ ਪਹੁੰਚਾ ਦਿੰਦੇ ਹੋ?
ਆਲ ਓਵਰ ਇੰਡੀਆ ਡਿਲੀਵਰੀ ਹੈ ਜੀ ਆਪਣੀ। ਪੇਮੈਂਟ ਸਾਡੀ ਐਡਵਾਂਸ ਆਉਂਦੀ ਹੈ, ਕੈਸ਼ ਔਨ ਡਿਲੀਵਰੀ ਅਸੀਂ ਨਹੀਂ ਕਰਦੇ।
ਠੀਕ ਹੈ ਜੀ।
ਕਿਤੇ ਵੀ ਤੁਸੀਂ ਮੰਗਵਾਉਣੀ ਹੈ ਤਾਂ ਦਿੱਤੇ ਗਏ ਸਾਡੇ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ।
ਲਓ ਜੀ, ਸੋ ਦੋਸਤੋ, ਠੀਕ ਹੈ ਜੀ, ਇਹ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦਾ ਲੱਗਾ ਆਪਣਾ ਅੱਜ ਛੋਟਾ ਜਿਹਾ ਵਲੌਗ ਜੀ। ਤੇ ਬਾਕੀ ਲੜੀਆਂ ਦਾ ਟਾਈਮ ਹੈ ਖਰੀਦਣ ਦਾ, ਹੁਣ ਤੁਸੀਂ ਖਰੀਦੋ ਇੱਥੋਂ। ਧੰਨਵਾਦ।